ਗੱਲ ਇਹ ਹੈ ਕਿ ਇੱਕ ਤਾਂ ਇਲੀਗਲ ਮਾਈਨਿੰਗ ਹੋਇਆ ਕਰਦੀ ਹੈ, ਦੂਸਰੀ ਹੈ ਕਿ ਜੇ ਉਧਰੋਂ ਕੋਈ ਰਸਤਾ ਬੰਦ ਹੈ ਤੇ ਪਿੰਡਾਂ 'ਚੋਂ ਗੱਡੀਆਂ ਜਾਇਆ ਕਰਦੀਆਂ। ਉਹਦੇ ਵਿਰੋਧ 'ਚ ਜੇ ਕੋਈ ਆਪਣੇ ਐਮਸੀ ਨੇ ਇਹਦਾ ਵਿਰੋਧ ਕੀਤਾ ਤੇ ਉਲਟਾ ਉਹਨੂੰ ਥਾਣੇ ਲਿਆ ਕੇ ਨਾ ਜੀ ਉੱਥੇ ਬਿਠਾਇਆ। ਸਾਰੀਆਂ ਗੱਡੀਆਂ ਜਿਹੜੀਆਂ ਨਾ ਓਵਰਲੋਡ ਚੱਲਦੀਆਂ, ਮਤਲਬ ਪੰਜ ਪੰਜ ਸੌ ਗੱਡੀ ਰੋਜ਼ ਦੀ ਰਾਤ ਇੱਥੋਂ ਨਿਕਲਦੀ ਹੈ। ਕੱਲ੍ਹ ਨੂੰ ਕੋਈ ਹਾਦਸਾ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ?
ਜੇਕਰ ਦੇਖਿਆ।
ਵੈਸੇ ਵੀ ਇਹ ਲੀਗਲੀ ਬੰਦ ਹੈ ਸਭ ਕੁਛ।
ਜਿਹੜਾ ਧਰਨਾ ਸੀਗਾ, ਪਬਲਿਕ ਦਾ ਗ੍ਰੀਵੀਅੰਸ ਸੀਗਾ ਕਿ ਰੋਡ ਤੇ ਰਾਤ ਦੇ ਟਾਈਮ ਟ੍ਰੈਫਿਕ ਚੱਲਦੀ ਹੈ। ਇਹਨਾਂ ਦਾ ਸੀਗਾ ਕਿ ਰਾਤ ਦੇ ਵੇਲੇ ਵੀ ਜਿਹੜੀ ਟ੍ਰੈਫਿਕ ਹੈ, ਰਾਤ ਵੇਲੇ ਵੀ ਨਾ ਚੱਲੇ, ਰਾਤ ਨੂੰ ਵੀ ਬੰਦ ਕਰਾਓ। ਸੋ ਆਪਾਂ ਆਸ਼ਵਾਸਨ ਦੇ ਦਿੱਤਾ ਇਹਨਾਂ ਨੂੰ ਕਿ ਚਲੋ ਰਾਤ ਦੇ ਵੇਲੇ ਵੀ ਜਿਹੜੀ ਇੱਥੇ ਇਸ ਰੋਡ ਨੂੰ ਬੰਦ ਕਰ ਦਾਂਗੇ, ਰਾਤ ਦੇ ਵੇਲੇ ਵੀ ਇੱਥੇ ਕੋਈ ਵੀ ਟਿੱਪਰਾਂ ਦੀ ਆਵਾਜਾਈ ਜਿਹੜੀ ਉਹ ਬੰਦ ਕੀਤੀ ਜਾਊਗੀ। ਬਾਕੀ ਇੱਕ ਇਹਨਾਂ ਦੀ ਕੰਪਲੇਂਟ ਹੈ, ਇਹਨਾਂ ਨੇ ਅ, ਸਾਡੇ ਅ, ਇੱਕ ਐਸਏ ਦੇ ਖਿਲਾਫ ਇੱਕ ਕੰਪਲੇਂਟ ਦਿੱਤੀ ਵੀ ਹੈ। ਉਹਦੇ ਲਈ ਇਹਨਾਂ ਨੂੰ ਕੱਲ੍ਹ ਦਸ ਵਜੇ ਦਾ ਟਾਈਮ ਦੇ ਦਿੱਤਾ। ਉਹਦੇ 'ਚ ਜੋ ਵੀ ਚੀਜ਼ ਸਾਹਮਣੇ ਆਈ, ਉਹਦੇ ਅਕੋਰਡਿੰਗਲੀ ਆਪਾਂ ਕਾਰਵਾਈ ਕਰਾਂਗੇ।
ਕਦੋਂ ਤੱਕ ਸਰ ਬੰਦ ਰਹਿਣਗੀਆਂ ਟਿੱਪਰਾਂ ਜੀ ਇਹ?
ਨਹੀਂ, ਟਿੱਪਰਾਂ ਆਪਾਂ ਬੰਦ ਕਰਤੀਆਂ ਹੁਣ।
ਰੈਗੂਲਰ ਬੰਦ ਰਹਿਣ?
ਹਾਂ, ਰੈਗੂਲਰ ਬੰਦ ਕਰਤੀਆਂ। ਇਹਦੇ 'ਚ ਦੇਖਾਂਗੇ ਕੀ ਲੀਗੈਲਿਟੀ ਕੀ ਹੈ, ਕਿਉਂਕਿ ਇਹ ਰੋਡ ਆ, ਕੋਈ ਵੀ ਰੋਡ ਨੂੰ ਆਪਾਂ ਜੇ ਬੰਦ ਕਰਨਾ, ਉਹਨੂੰ ਪ੍ਰੋਪਰ ਚੈਨਲ ਰਾਹੀਂ ਬੰਦ ਕਰਨਾ ਪੈਂਦਾ। So as of now public ਦੇ ਗ੍ਰੀਵੈਂਸ ਕਰਕੇ ਅਸੀਂ ਇਹਨੂੰ ਬੰਦ ਕਰ ਰਹੇ ਹਾਂ। ਫਰਦਰ ਆਪਾਂ ਇਹਦੇ 'ਚ ਦੇਖ ਲਾਂਗੇ ਕੀ ਹੁੰਦਾ।
ਮੰਡੀ।